अमनदीप जयंती श्रींदा सुखी रेशनल कांग्रेसी बबर श्रीबर ओके ਬਾਜੀ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਚੇਅਰਮੈਨ ਸਪੋਰਟਸ ਪੰਜਾਬ ਯੂਥ ਕਾਂਗਰਸ ਵੱਲੋਂ ਜੀ ਅੱਜ ਅਸੀਂ ਬਟਾਲੇ ਦੀ ਕਾਂਗਰਸ ਪਾਰਟੀ ਨੂੰ ਇੱਕ ਮਜ਼ਬੂਤ ਕਰਨ ਵਾਸਤੇ ਇਹ ਦੋਵੇਂ ਭਰਾਵਾਂ ਨੂੰ ਆਪਾਂ ਜ਼ਿਲ੍ਹਾ ਕਾਂਗਰਸ ਸਿੱਖਨ ਨੂੰ ਜਨਰਲ ਸੈਕਟਰੀ ਲਗਾਇਆ ਗਿਆ ਤੇ ਇੱਕ ਨੂੰ ਸੈਕਟਰੀ ਨਿਯੁਕਤ ਕੀਤਾ ਗਿਆ ਜੀ ਤਾਂ ਕਿ ਇੱਥੋਂ ਆਪਾਂ ਪਾਰਟੀ ਨੂੰ ਇੱਕ ਮਜ਼ਬੂਤੀ ਦੇ ਨਾਲ ਅੱਗੇ ਵਧਾ ਸਕੀਏ ਤੇ ਆਸ ਕਰਾਂਗੇ ਇਹਨਾਂ ਦੋਵਾਂ ਵੀਰਾਂ ਤੋਂ ਵੀ ਜਿੱਦਾਂ ਅਸੀਂ ਵੀ ਪਾਰਟੀ ਸੇਵਾ ਛੁਰ ਤੋਂ ਨਿਖਤ ਤੌਰ ਤੋਂ ਕਰਦੇ ਆ ਰਹੇ ਹਾਂ ਇਹ ਵੀ ਦਿਲੋਂ ਤਨੋਂ ਮਨੋਂ ਹਰ ਚੀਜ਼ ਦੇ ਨਾਲ ਪਾਰਟੀ ਦੀ ਮਜ਼ਬੂਤ ਕਰਨ ਦੇ ਵਿੱਚ ਸਾਥ ਦੇਣਗੇ ਪੱਤੀ ਪਾਰਟੀ ਹਾਈ ਕਮਾਂਡ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ ਜਿਨ੍ਹਾਂ ਨੇ ਸਾਨੂੰ ਇੰਨੇ ਕਾਬਲ ਬਣਾਇਆ ਕਿ ਅਸੀਂ ਪਾਰਟੀ ਨੂੰ ਅੱਗੇ ਮਜ਼ਬੂਤੀ ਦੇ ਸਕੀਏ ਤੇ ਅੱਜ ਉਹਨਾਂ ਦੀ ਪਾਰਟੀ ਦੀ ਦਚਨ ਦੇ ਦੇਸ਼ ਤੇ ਉੱਪਰ ਚੱਲ ਕੇ ਹੋਏ ਇਹਨਾਂ ਨੂੰ ਆਪਾਂ ਨੇ ਨਿਯੁਕਤ ਕੀਤਾ ਨਾਲ ਜੀ ਮੇਰਾ ਨਾਮ ਗਰੰਚ ਪ੍ਰਤਾਪ ਸਿੰਘ ਹੈਰੀਆ ਮੈਂ ਸੈਕਟਰੀ ਸਪੋਰਟ ਸੈੱਲ ਪੰਜਾਬੀ ਯੂਥ ਕਾਂਗਰਸ ਤੋਂ ਤੇ ਅੱਜ ਮੈਂ ਹਾਈ ਕਮਾਂਡ ਦਾ ਬਹੁਤ-ਬਹੁਤ ਸ਼ੁਕਰ ਅਤੇ ਬਹੁਤ-ਬਹੁਤ ਥੈਂਕਸ ਕਰਦਾ ਵਾਂ ਜਿਨ੍ਹਾਂ ਨੇ ਸਾਡੇ ਦੋਵੇਂ ਜੀਆਂ ਨੂੰ ਪੰਜਾਬ ਯੂਥ ਕਾਂਗਰਸ ਸਪੋਰਟ ਸੈੱਲ ਇੱਕ ਨੂੰ ਜਨਰਲ ਸੈਕਟਰੀ ਤੇ ਇੱਕ ਨੂੰ ਡਿਸਟ੍ਰਿਕਟ ਦਾ ਸੈਕਟਰੀ ਨਿਵਾਜਿਆ ਹੈ ਤੇ ਇਹੀ ਆਸ਼ਾ ਕਰਦਾ ਜਿਵੇਂ ਅੱਜ ਕੱਲ ਆਪਾਂ ਸ਼ਹਿਰ ਦੇ ਵਿੱਚ ਅਤੇ ਆਪਣੇ ਹਲਕੇ ਦੇ ਵਿੱਚ ਸੇਵਾ ਕਰ ਰਹੇ ਆ ਤੇ ਇਹਨਾਂ ਤੋਂ ਵੀ ਇਹੀ ਉਮੀਦ ਕਰਦੇ ਆ ਇਹ ਵੀ ਸ਼ਹਿਰ ਦੀ ਅਤੇ ਆਪਣੀ ਹਲਕੇ ਦੀ ਰੱਦ ਕੇ ਅਤੇ ਪੂਰੇ ਜਮ ਕੇ ਸੇਵਾ ਕਰਨ ਆਪਾਂ ਅਮਨਦੀਪ ਜੰਤੀਪੁਰ ਜੀ ਦਾ ਵੀ ਬਹੁਤ-ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਇਹਨਾਂ ਦੋਵਾਂ ਜੀਆਂ ਨੂੰ ਲੈਟਰ ਹੈਂਡਓਵਰ ਕੀਤੀਆਂ ਨੇ ਮੇਰਾ ਨਾਮ ਜੀ ਸੰਦੀਪ ਕੁਮਾਰ ਸਾਹਣ ਜੀ ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਉਦਾ ਦੇ ਕੇ ਪੰਜਾਬ ਸੈਕਟਰੀ ਯੂਥ ਕਾਂਗਰਸ ਸਪੋਰਟ ਸੈੱਲ ਦਾ ਲਗਾਇਆ ਜੀ ਸਾਡੇ ਬਹੁਤ ਹੀ ਮਾਨਯੋਗ ਸਾਡੇ ਸ਼੍ਰੀ ਸੰਨੀ ਬੱਬਰ ਸਾਹਿਬ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਸੇਵਾ ਕਰਨ ਦਾ ਤੇ ਸਾਡੇ ਅਮਨਦੀਪ ਜੈੰਤੀਪੁਰ ਸਾਹਿਬ ਜਿਨ੍ਹਾਂ ਦੀ ਰਹਿਨਮਾਈ ਹੇਠ ਅਸੀਂ ਕੰਮ ਕਰ ਰਹੇ ਹਾਂ ਤੇ ਉਹਨਾਂ ਦਾ ਨਾਮ ਅਸੀਂ ਪਿੰਡ ਪਿੰਡ ਘਰ ਘਰ ਵਿੱਚ ਲੈ ਕੇ ਜਾਣਾ ਜਿਨ੍ਹਾਂ ਦੀ ਕਰਕੇ ਸੀ ਇੱਥੋਂ ਤੱਕ ਪਹੁੰਚੇ ਆ ਕੰਮ ਕਰ ਰਹੇ ਆ ਸਾਡੇ ਪ੍ਰਧਾਨ ਜੀ ਸਵਰਨ ਮੋੜ ਜੀ ਜਿਨ੍ਹਾਂ ਦਾ ਆਸ਼ੀਰਵਾਦ ਸਾਡੇ ਨਾਲ ਨੇ ਤੇ ਬਸ ਇਹਨਾਂ ਦੇ ਨਾਲ ਹੀ ਅਸੀਂ ਚੱਲ ਰਹੇ ਆ ਜੀ ਮਿਹਨਤ ਕਰ ਰਹੇ ਆ ਤੇ ਸਾਡਾ ਇੱਕੋ ਲਕਸ਼ਯਾ ਜੀ ਵੀ ਆਪਾਂ ਘਰ ਘਰ ਅਮਨਦੀਪ ਜਿੰਤੀਪੁਰ ਸਾਹਿਬ ਦਾ ਨਾਮ ਪਹੁੰਚਾਉਣਾ ਆ ਵੀ ਜਿੰਨਾ ਕਰਕੇ ਅਸੀਂ ਇਹਦੀ ਮਿਹਨਤ ਕੀਤੀ ਹੈ ਵੀ ਆਪਾਂ ਚਾਹੁੰਦੇ ਵੀ ਆਉਣ ਵਾਲਾ ਸਮਾਂ ਜਿਹੜਾ ਆ ਉਹ ਸਾਡੇ ਜਿੰਤੀਪੁਰ ਸਾਹਿਬ ਦਾ ਹੋਵੇ ਤੇ ਬਾਕੀ ਮਾਲਕ ਦੀ ਇੱਛਾ ਹੈ ਜੀ ਬਾਕੀ ਮਿਹਨਤ ਬਹੁਤ ਭਾਜੀ ਵੀ ਕਰ ਰਹੇ ਆ ਭਾਜੀ ਸਾਰੇ ਸਾਰੀ ਸਾਡੀ ਟੀਮ ਬਹੁਤ ਮਿਹਨਤ ਕਰ ਰਹੀ ਹੈ ਤੇ ਬਾਕੀ ਮਾਲਕ ਬਹੁਤ ਅੱਗੇ ਲੈ ਕੇ ਜਾਏਗਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੈਕਬ ਜੀ ਦਾ ਖਾਲਸਾ ਵੈਕਬ ਜੀ ਦੀ ਫਤਿਹ ਮੈਂ ਪਰਵੀਰ ਸਿੰਘ ਇਹ ਅਰਜ ਜੰਹਤੀਪੁਰੀਏ ਭਾਜੀ ਵੱਲੋਂ ਭਾਈ ਅਮਨਦੀਪ ਸਿੰਘ ਜੰਹਤੀਪੁਰੀਆ ਵੱਲੋਂ ਹਾਈ ਕਮਾਂਡ ਵੱਲੋਂ ਸਾਨੂੰ ਉੱਧਾ ਮਿਲਿਆ ਹੈ ਜੀ ਆਪਾਂ ਇਹ ਸੌਦੇ ਦੀ ਤਨ ਮੰਨੋਂ ਧੰਨ ਨਾਲ ਸੇਵਾ ਕਰਾਂਗੇ ਅਤੇ ਬਹੁਤ ਹੀ ਧੰਨਵਾਦ ਭਾਈ ਸਾਹਿਬ ਜੀ ਦਾ ਅਤੇ ਆਪਣੀ ਹਾਈ ਕਮਾਂਡ ਪਾਰਟੀ ਦਾ ਵੈਕਬ ਜੀ ਦਾ ਖਾਲਸਾ ਵੈਕਬ ਜੀ ਦੀ ਫਤਿਹ